ਗੁਰੂ ਪਿਆਰੀ ਗੁਰਸਮਾਣੀ ਗੁਰਦੁਆਰੀ ਸਾਸੰਗ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਮਨ ਅਜ ਬਗਾ ਬਗਾ ਹੈ ਸਿੰਘ ਮੈਂ ਨਾਏ ਰੱਬੀ ਰੂਪ ਬੰਜ ਯਾਦਾਂ ਪੁਰਾਣੀਆਂ ਵੀ ਹੋਈਆਂ ਨਮੀਆਂ ਵੀ ਹੋਈਆਂ ਇੱਕ ਗੱਲ ਮੈਂ ਨਵੀਂ ਪੀੜੀ ਨੂੰ ਬੇਨਤੀ ਰੂਪੀ ਤਿਆਰ ਸਹਿਤ ਕਹਿਣੀ ਚਾਹਨਾ ਸਿੱਖ ਕੌਮ ਸ਼ੇਰਾਂ ਦੀ ਕੌਮ ਬਾਦਨਾ ਸੂਰਨਾ ਯੋਧਿਆਂ ਦੀ ਕੌਮ ਬਾਬੇ ਨਾਮ ਤੋਂ ਲੈ ਕੇ ਦਸ਼ਮੇਸ਼ ਪੇਟਾ ਤੱਕ ਦੁਨੀਆ ਦੇ ਇਤਿਹਾਸ 'ਚ ਥਾਂ ਬਣਾਈ ਬੈਠਿਆ ਐਨਮ ਅੰਗਰੇਜ਼ੀ 'ਚ ਕਹਿੰਦੇ ਚੈਰਿਟੀ ਬਿਗਨ ਲੈਟ ਹੋਮ ਘਰੋਂ ਜੋ ਸਿੱਖਿਆ ਮਿਲਨੀ ਹੈ ਉਹ ਬਾਹਰ ਫੈਲਣੀ ਹੈ ਆਉਣ ਵਾਲੀ ਜਵਾਨੀ ਨੂੰ ਪੀੜੀ ਨੂੰ ਜੀਦੀ ਲਈ ਮੈਂ ਇਹ ਦੋ ਅੱਖਰ ਕਹਿਣ ਲੱਗਿਆ ਸੂਰਮਿਆਂ ਯੋਧਿਓ ਬਾਰੋ ਬੁੱਧੀ ਜੀਵਿਓ ਸਿਆਣਿਓ ਕਾਮਨ ਸੁਭਾਵੋ ਸਾਡਾ ਜਿਹੜਾ ਸਮਾਂ ਉਹ ਬੀਤ ਚੁੱਕਿਆ ਨਾਮ ਸਿਮਰਨ ਦਸ਼ਮੇਸ਼ ਬਿਰਦੇ ਦੇ ਪੁੱਤਰ ਬਾਬੇ ਨਾਨਕ ਰੇਲਾ ਰੌਂਡ ਸਬੂਤ ਦਿਓ ਮੇਰੇ ਜਾਨੋ ਬੇਟੋ ਕੰਮ ਨੂੰ ਜਾਂਦੀ ਬਲ ਬਟਾਓ ਕਲਪਨ ਮਨਾਓ ਟੀਮ ਮਨਾਓ ਕੰਗਿਆ ਖੇਡਾਂ ਖੇਡੋ ਜਿਹੜਾ ਖੇਡ ਦੇ ਮਨਾਂ ਤੇ ਜਦਨ ਸਹਿ ਗਿਆ ਨਾ ਉਹ ਹਰਮਨਾਂ ਚ ਫਟੇ ਪਉਣ ਲੱਗ ਗਏ ਇਹਨਾਂ ਕੋਈ ਕਹਿੰਦਾ ਹੋਇਆ ਖੇਮਾਂ ਦਾ ਦਾਤਕ ਹੈ ਇੱਕ ਅੱਖਰ ਫੇਰ ਬਣਾਉਣਾ ਆਪਸੀ ਪਿਆਰ ਨਾਲ ਰਹੋ ਪਿਆਰ ਨਾਲ ਪਿਆਰ ਸਭ ਕੁਝ ਦੇ ਦੋ ਜਿੱਤ ਪਿਆਰ ਦੀ ਹੁੰਦੀ ਹੈ ਹੰਕਾਰ ਦੀ ਨਹੀਂ ਹੁੰਦੀ ਸਿੱਖ ਕੀ ਤੇ ਹੰਕਾਰ ਕੀ ਇਹ ਤਾਂ ਨਮਾਨਿਆ ਦਾ ਮਾਨ ਹੈ ਸੋ ਕੰਮ ਨੂੰ ਸਮਝਾ ਲੋ ਸਹੀ ਕੰਮ ਦੇ ਰਿਓ ਹੈ ਇਹਦਾ ਮੁੱਲ ਪੈਸਿਆਂ 'ਚ ਨਹੀਂ ਹੁੰਦਾ ਰੁਪਈਆਂ 'ਚ ਨਹੀਂ ਹੁੰਦਾ ਅਨਮੋਲ ਵਸਤੂ ਹੈ ਮਾਂ ਬਾਪ ਦੀ ਸੇਵਾ ਕਰੋ ਕੰਮ ਨੂੰ ਜਾ ਡਿਡਾ ਮੂੰਹ ਨਾ ਖਾਓ ਇਤਿਹਾਸ ਵਿੱਚ ਦੇ ਦੇ ਜਾਂ ਦੀ ਦੇ ਮੂੰਹ ਬਲੋਂ ਨਾਉਂ ਰਿਆ ਦਿਮਾਗ ਸੁੱਕਿਆ ਕਰਕੇ ਭੁੱਲ ਜਾਮਾ ਤੇ ਉਹਨਾਂ ਨੇ ਪੈਰ ਤੇ ਪੈਰ ਧਰ ਕੇ ਆਜ਼ਾਦੀ ਵਰ ਨੂੰ ਬਲੋ ਬਾਈਕ ਜੀ ਕਾ ਕਾਰਤਾ ਬਾਈਕ ਜੀ ਕਿੰਨਤੇ ਦੇਸ਼ ਵਿਦੇਸ਼ ਵਿੱਚ ਬੈਠੇ ਨਾਨਕ ਨਾਮ ਲੇਵਾ ਸਾਰੀ ਸੰਗਤ ਦੇ ਚਰਨਾਂ 'ਚ ਫਤਿਹ ਅਸ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਆਪਣੀ ਜ਼ਿੰਦਗੀ ਦਾ ਸਭ ਤੋਂ ਮਹੱਤਵਪੂਰਨ ਦਿਨ ਮੰਨਦਾ ਅੱਜ ਇਹ ਜੀ ਸ਼ਖਸੀਅਤ ਬਾਪੂ ਸੂਰਤ ਸਿੰਘ ਜੋ ਕਿ 8 ਸਾਲ ਦੇ ਪਿਛਲੇ 8 ਸਾਲ ਤੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਅਣਛਣ ਤੇ ਬੈਠੇ ਨੇ ਬਾਪੂ ਸੂਰਤ ਸਿੰਘ ਹੀ ਨੇ ਜਿਨ੍ਹਾਂ ਨੇ ਸਾਰਾਂ ਦਾ ਧਿਆਨ ਬੰਦੀ ਸਿੰਘਾਂ ਵੱਲ ਕੇਂਦਰਿਤ ਕੀਤਾ ਮੈਂ ਅੱਜ ਨਵੀਂ ਜਿਹੜੀ ਸਾਡੀ ਜਨਰੇਸ਼ਨ ਹੈ ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਹੈ ਇਹਨਾਂ ਨੂੰ ਕੀ ਸੇ ਲੈਣੀ ਚਾਹੀਦੀ ਹੈ ਬਾਪੂ ਸੂਰਜ ਸਿੰਘ ਜੀ ਤੋਂ ਕੀ ਮਾਰਗਦਰਸ਼ਕ ਕੌਣ ਹੋਣਾ ਚਾਹੀਦਾ ਹੈ ਕਿਸ ਤਰੀਕੇ ਦੀ ਰੂਪਰੇਖਾ ਹੋਣੀ ਚਾਹੀਦੀ ਹੈ ਆਉਣ ਵਾਲੀ ਨੀਤੀ ਦੀ ਯੂਥ ਦੀ ਉਹਦੇ ਲਈ ਅੱਜ ਬਾਪੂ ਸੂਰਜ ਸਿੰਘ ਜੀ ਕੋਲ ਅਸ਼ੀਰਵਾਦ ਲੈਣ ਆਏ ਤੇ ਬਾਪੂ ਸੂਰਜ ਸਿੰਘ ਜੀ ਤੋਂ ਸੁਝਾਅ ਲੈਣਾ ਹੈ ਇਹਨੇ ਅਣਮੁੱਲੇ ਬੋਲ ਬਾਪੂ ਸੂਰਜ ਸਿੰਘ ਜੀ ਦੇ ਕਿ ਇੱਕ ਝੁੱਟ ਹੋ ਕੇ ਜੇ ਤੁਸੀਂ ਕੋਈ ਜੰਗ ਛੇੜੂਗੇ ਗੁਰੂ ਸਾਹਿਬ ਦੇ ਆਸਰੇ ਹਰ ਇੱਕ ਜੰਗ ਜਿੱਤੀ ਜਾ ਸਕਦੀ ਹੈ ਜਿੱਥੇ ਅੱਜ ਪੂਰੀ ਦੁਨੀਆ ਦਾ ਧਿਆਨ ਸਿੱਖ ਨੌਜਵਾਨੀ ਦੇ ਉੱਤੇ ਹੈ ਤੇ ਸਿੱਖਾਂ ਦੇ ਉੱਤੇ ਪੰਜਾਬ ਤੇ ਪੰਜਾਬੀ ਉੱਤੇ ਹੈ ਕਿ ਅੱਗੇ ਇਹ ਕੀ ਕਦਮ ਚੱਕਦੇ ਹੈ ਉਥੇ ਹੀ ਜਿਹੜੀਆਂ ਦਿੱਲੀ ਦੀਆਂ ਸਰਕਾਰਾਂ ਨੇ ਉਨ੍ਹਾਂ ਦਾ ਪੂਰਾ ਜੋਰ ਇਹ ਲੱਗਿਆ ਹੋਇਆ ਹੈ ਕਿ ਕਿਸੇ ਨਾ ਕਿਸੇ ਤਰੀਕੇ ਵਿੱਚ ਇਹਨਾਂ ਦੇ ਅੰਦਰ ਫੁੱਟ ਪਾਈ ਜਾਵੇ ਕੋਈ ਨਾ ਕੋਈ ਵਿਵਾਦਿਤ ਮੁੱਦਾ ਖੜਾ ਰੱਖਿਆ ਜਾਵੇ ਤਾਂ ਕਿ ਜਿਹੜਾ ਪੰਜਾਬੀਓ ਤੁਸੀਂ ਇਕਜੁੱਟ ਹੋ ਕੇ ਇੱਕ ਆਵਾਜ਼ ਵਿੱਚ ਜਿਹੜਾ ਬੰਦੀ ਸਿੰਘਾਂ ਦਾ ਇਹ ਮੋਰਚੇ ਦੀ ਰਿਹਾਈ ਲਈ ਬੰਦੀ ਸਿੰਘਾਂ ਦੀ ਰਿਹਾਈ ਲਈ ਇਹ ਮੋਰਚੇ ਜਿਹੜੇ ਆਰੰਭ ਕੀਤੇ ਨੇ ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੱਖਾਂ ਦੀ ਗਿਣਤੀ ਵਿੱਚ ਕਰਾਏ ਹੋਏ ਹਸਤਾਖਰ ਸਿਗਨੇਚਰ ਕੈਂਪੇਨ ਹੋਣ ਭਾਵੇਂ ਜਿਹੜੇ ਆ ਮੋਰਚੇ ਆਪਾਂ ਹੁਣ ਦੇਖਿਆ ਫਤਿਹਗੜ੍ਹ ਸਾਹਿਬ ਹੋ ਲੈ ਕੇ ਮੁਹਾਲੀ ਤੱਕ ਸੰਗਤ ਨੇ ਲਾਏ ਹੋਏ ਨੇ ਮੁਹਾਲੀ ਧਰਨੇ ਤੇ ਹੁਣ ਸੰਗਤ ਬੈਠ ਗਈ ਹੈ ਇੱਕ ਮੋਰਚਾ ਨਵਾਂ ਆਰੰਭ ਕਰਤਾ ਹੈ ਬੰਦੀ ਸਿੰਘਾਂ ਦੀ ਰਿਹਾਈ ਲਈ ਭਾਵੇਂ ਵੱਖ-ਵੱਖ ਜਥੇਬੰਦੀਆਂ ਸਾਰੀ ਸਿਆਸੀ ਪਾਰਟੀਆਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਆਪ ਦੀ ਸੇਵਾ ਕਰ ਰਿਹਾ ਹੈ ਉੱਥੇ ਹੀ ਹੁਣ ਤੋਂ ਯੂਥ ਅਕਾਲੀ ਦਲ ਹੈ ਜੋ ਉਹਦੇ ਨਾਮ ਦੇ ਵਜੋਂ ਵੀ ਮੈਂ ਬਾਪੂ ਸੂਰਜ ਸਿੰਘ ਜੀ ਨੂੰ ਅੱਜ ਵਿਸ਼ਵਾਸ ਦਿਵਾ ਕੇ ਚੱਲਿਆ ਕਿ ਜੋ ਤਿਲ ਫੁੱਲ ਪੇਟ ਅਸੀਂ ਆਪ ਦਾ ਯੋਗਦਾਨ ਪਾ ਸਕੇ ਬੰਦੀ ਸਿੰਘਾਂ ਦੀ ਰਿਹਾਈ ਵਿੱਚ ਪਾਵਾਂਗੇ ਨਾਲ ਹੀ ਮੈਂ ਪੰਜਾਬੀਓ ਤੁਹਾਨੂੰ ਬੇਨਤੀ ਕਰਦਾ ਕਿ ਸਾਰੇ ਦੀ ਨਿਗਾਹ ਹੁਣ ਤੁਹਾਡੇ ਤੇ ਹੈ ਬਹੁਤ ਤਰੀਕੇ ਦੀਆਂ ਗੁੱਚੀ ਸਾਜ਼ਿਸ਼ਾਂ ਚੱਲੀ ਜਾ ਰਹੀਆਂ ਤਾਂ ਕਿ ਤੁਹਾਡੇ 'ਚ ਫੁੱਟ ਪਾਇਆ ਜਾਵੇ ਪਰ ਜੇ ਇੱਕ ਜੁੱਟ ਹੋ ਕੇ ਇੱਕ ਆਵਾਜ਼ ਵਿੱਚ ਤੁਸੀਂ ਜਿਵੇਂ ਹੁਣ ਤੱਕ ਲਲਕਾਰਾ ਮਾਰਿਆ ਤੇ ਦਿੱਲੀ ਦਾ ਕਿਲਾ ਹਿੱਲ ਚੁੱਕਿਆ ਜੇ ਆਪਾਂ ਏਸੀ ਤਰੀਕੇ ਨਾਲ ਸੰਘਰਸ਼ ਜਾਰੀ ਰੱਖਿਆ ਜਿੱਤ ਆਪਣੀ ਹੋਊਗੀ ਕਿਸੇ ਦੇ ਗੱਲਾਂ ਵਿੱਚ ਨਾ ਆਇਓ ਪੰਜਾਬੀਓ ਆਪਾਂ ਨੂੰ ਕੋਈ ਨਹੀਂ ਹਰਾ ਸਕਦਾ ਦੁਨੀਆ ਦੇ ਵਿੱਚ ਕੋਈ ਤਾਕਤ ਨਹੀਂ ਹਰਾ ਸਕਦੀ ਗੁਰੂ ਸਾਹਿਬ ਆਪਣੇ ਪਿੱਛੇ ਨੇ ਆਪਾਂ ਇਕਜੁੱਟ ਹੋ ਕੇ ਇਹ ਮੈਦਾਨ ਫਤਿਹ ਕਰੀਏ ਇੰਨੀ ਜੀ ਮੇਰੀ ਬੇਨਤੀ ਪਰਵਾਹ